ਮੈਂ ਸਰਵਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨੌਨ ਪੋਲਿਟਿਕਲ ਦਾ ਕੋਆਰਡੀਨੇਟਰ ਬੋਲਦਾ ਜੀ ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫਲਾਉਣ ਗਿਆ ਵੀ 3 ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ 2.5 ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ ਪਿਛਲੇ ਅੰਦੋਲਨ ਚ ਆਪਾਂ ਲੱਖਾਂ ਹੀ ਦੇਖੇ ਸੀਗੇ 4 ਲੱਖ ਕਰ ਲੋ 5 ਲੱਖ ਕਰ ਲੋ ਇਹਦੇ ਪਿੱਛੇ ਮਨੋਰਥ ਕੀ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ ਚ ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ ਜਦ ਕਿ ਦੁਨੀਆ 'ਚ ਕੋਈ ਕੰਮ ਨਾ ਮੁਮਕਨ ਨਹੀਂ ਹੁੰਦਾ ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਪਰੋਸੇ ਦੇ ਸੰਘਰਸ਼ ਕਰਦਾ ਰਿਹਾ ਮੁਗਲਾਂ ਦੇ ਮੁਕਾਬਲੇ ਖਾਲਸਾ ਆਟੇ 'ਚ ਲੂਣ ਵੀ ਨਹੀਂ ਸੀ ਹੈਗਾ ਕਈ ਵਾਰੀ ਇਹਨੂੰ ਖਤਮ ਕਰ ਲਈ ਉਹ ਆਏ ਇਹ ਬਚਾਅ ਚ ਲੜ ਕੇ ਵੀ ਖਤਮ ਨਾ ਹੋਇਆ। ਤੋਂ ਇਸ ਕਰਕੇ ਜਦੋਂ ਇੰਨਾ ਪਰੋਸਾ ਡਾਊਨ ਹੋ ਜਾਵੇ। ਪਿੱ 3 ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ। ਤੋਂ ਇਹ ਏਜੰਸੀਆਂ ਬੇਵਿਸ਼ਵਾਸੀ ਬੇਪਰੋਸਗੀ ਪੈਦਾ ਕਰਨਾ ਚਾਹੁੰਦੀਆਂ। ਤੋਂ ਇਹ ਜੜੀਆਂ ਪਰਸੈਪਸ਼ਨਾਂ ਬਣਾਉਂਦਾ ਯਤਨ ਕੀਤਾ ਜਾ ਰਿਹਾ ਹੈ ਇੱਕ ਬਚਕਾਨਾ। ਜੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ। ਇਸ ਕਰਕੇ ਭਰਾਓ ਜੇ ਸਾਂਝੇ ਪੰਜਾਬ ਦਾ 5.5 ਕਰੋੜ ਆਵਾਮ ਇੱਕ ਮੁੱਠ ਹੋ ਗਿਆ ਪੂਰਾ ਦੇਸ਼ ਦਾ 140 ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ ਦੇਖਾਂਗੇ ਭਲਾ ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ ਹੋ ਸਕਦਾ ਆ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਏਜੰਸੀਆਂ ਦੀ ਵੀ ਨਹੀਂ ਸਰਕਾਰਾਂ ਹੀ ਵੱਡੀਆਂ ਹੁੰਦੀਆਂ ਲੋਕ ਨਹੀਂ ਵੱਡੇ ਹੁੰਦੇ ਡਿਕਟੇਟਰ ਜਦੋਂ ਵੱਡੇ ਹੋ ਜਾਣ ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ ਉਹ ਆਪ ਦੀ ਮੜੀ ਆਪ ਪੁੱਟਦੇ ਹੁੰਦੇ ਆ ਤੁਸੀਂ ਦੇਖਿਓ ਇਸ ਕਰਕੇ ਭਰਾਓ ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ ਵੱਧ ਤੋਂ ਵੱਧ ਗੰਤੀ ਵਿੱਚ ਬਾਰਡਰਾਂ ਤੇ ਸ਼ੰਭੂ ਬਾਰਡਰ ਤੇ ਪਹੁੰਚੋ ਔਰ ਹੌਸਲਾ ਸਾਈ ਕਰੋ ਸਰਕਾਰਾਂ ਫਿਰ ਜਾਬਤਾ ਤੜਵਾ ਕੇ ਕੋਈ ਅਜਿਹੀ ਕਾਰਵਾਈ ਕਰਦਾ ਯਤਨ ਕਰਨੀ ਆ ਔਰ ਬਿਲਕੁਲ ਜੋਰ ਲੱਗਾ ਹੋਇਆ ਸਿਸਟਮ ਦਾ ਸਰਕਾਰ ਦਾ ਪਿਕਲੀਆਂ ਦੋ ਜਥੇ ਬੰਦੀਆਂ ਸਾਡੀਆਂ ਸਿਰਫ ਦੋ ਹੀ ਦੀਦੀਆਂ ਮਨਜੀਤ ਸਿੰਘ ਰਾਏ ਦੀਦਾ ਇਦੀ ਕਿਸੇ ਨੂੰ ਸਰਜੀਤ ਸਿੰਘ ਫੂਲ ਨਹੀਂ ਦੀਦਾ ਬ੍ਰਹਮਕੇ ਸਾਹਿਬ ਨਹੀਂ ਦੀਦਾ ਜਿਹੜਾ ਬੱਤੀਆਂ ਬਹਿਰੂ ਸਾਹਿਬ ਨਹੀਂ ਦਿੱਤੇ ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੇਦਾ ਇਹ ਤੋਂ ਕਹਿੰਦਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚੋਂਦੇ ਉਹ ਨਹੀਂ ਦਿੱਤੇ ਹੈਗੇ ਮੰਗਟ ਪਹਿਲੋ ਪ੍ਰੋਗਰਾਮ ਫਾਰਮਾ ਫਰੰਟ ਬਤੀਆਂ ਦਾ ਹਿੱਸਾ ਸੀ ਉਹ ਨਹੀਂ ਦਿੱਤੇ ਹੈਗੇ ਸ਼ਹੀਦ ਪਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ ਚ ਲੜੀ ਉਹ ਨਹੀਂ ਦਿੱਦੀ ਹੈਗੀ ਜੀ ਕੇ ਐਸ ਰਾਜਸਥਾਨ ਦੀ ਜਥੇਬੰਦੀ ਉਹ ਨਹੀਂ ਦਿੱਦੀ ਹੈਗੀ ਅਸੀਂ ਕਰੀਏ ਕੀ ਸੋਚ ਕਰਕੇ ਸਰਕਾਰ ਪੂਰਾ ਜੋਰ ਲਾਉਗੀ ਅਰੇ ਪਰਸੈਪਸ਼ਨ ਕ੍ਰੀਏਟ ਕਰੂਗੀ 3 ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ ਸਾਰੇ ਇਕੱਠੇ ਆ ਜੇ 3 ਕਰੋੜ ਪੰਜਾਬੀ 5.5 ਕਰੋੜ ਇਸ ਖਿੱਤੇ 'ਚ ਵਸਣ ਵਾਲੇ ਪੰਜਾਬੀ ਅੰਦੋਲਨ ਜੱਤਨ ਦੀ ਹਾਲਤ 'ਚ ਆ ਤਾਂ ਫਿਰ ਜੜੀ ਤੇਰਾ ਇਕਤਾ ਵਿੱਚ ਜਿਆਦਾ ਵਖਾਣ ਪਾਉਗੀ ਉਹਨਾਂ ਨੂੰ ਵੀ ਸੱਦਾ ਕਰ ਲੈਣਗੇ ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ ਤੋਂ ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉੱਤਰਿਓ ਇਹ ਚੜ੍ਹ ਦੀ ਕਲਾ ਅੱਜ ਅੰਦੋਲਨ ਦਾ 307ਵਾਂ ਦਿਨ ਮਰਨ ਵਰਤ ਦੇ 19ਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁਕਾ ਵਾ ਇਸ ਕਰਕੇ ਪ੍ਰਾਉ ਚੜ ਨਿਕਲਾ ਚ ਰਿਹਾ ਅੰਦੋਲਨ ਨਿਰਣਾਇਕ ਦੌਰ ਚ ਪਹੁੰਚ ਚੁਕਾ ਵਾ ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ ਇਹ ਅੰਦੋਲਨ ਆਪਣੀਆਂ ਜਿੱਤਾਂ ਤੈਅ ਕਰੂਗਾ ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰ ਲਈ ਮਜਬੂਰ ਕਰੂਗਾ ਧੰਨਵਾਦ